ਵੀ ਭੋਗ ਤੇ ਖਰਚਾ ਜ਼ਿਆਦਾ ਆਉਣ ਕਰਕੇ ਉਹ ਮੱਥਾ ਟਿਕਾਈ ਵਾਲੇ ਪੈਸੇ ਮੰਗ ਰਹੇ ਹਨ।
ਇਹ ਅਨਾਉਂਸਮੈਂਟ ਸੁਣੋ।
ਵੀ ਭੋਗ ਤੇ ਖਰਚਾ ਜ਼ਿਆਦਾ ਆਉਣ ਕਰਕੇ ਉਹ ਮੱਥਾ ਟਿਕਾਈ ਵਾਲੇ ਪੈਸੇ।
ਇਹ ਅਨਾਉਂਸਮੈਂਟ ਹੈ ਸ਼ਹੀਦ ਕਿਸਾਨ Shubhkaran singh ਦੇ ਪਿੰਡ ਦੇ ਗੁਰੂ ਘਰ ਦੀ। ਸਪੀਕਰ ਚੋਂ ਬੋਲਿਆ ਗਿਆ, ਕਿਸਾਨ ਆਗੂਆਂ ਤੇ ਇਲਜ਼ਾਮ ਲੱਗੇ। ਕਿਹਾ ਗਿਆ ਕਿ ਜਿਸ ਦਿਨ Shubhkaran ਦਾ ਭੋਗ ਸੀ, ਉਸ ਦਿਨ ਜ਼ਿਆਦਾ ਖਰਚਾ ਹੋਣ ਕਾਰਨ ਗੋਲਕ ਦੇ ਪੈਸੇ ਮੰਗੇ ਜਾ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਭ ਕੁਝ ਇਸ ਆਡੀਓ 'ਚ ਕਿਹਾ ਜਾ ਰਿਹਾ ਹੈ।
Shubhkaran singh ਜੋ Khanauri Border ਤੇ ਸ਼ਹੀਦ ਹੋ ਗਿਆ ਸੀ, ਉਹਦੀ ਅੰਤਮ ਅਰਦਾਸ ਭੋਗ ਪਿਆ ਸੀ ਦਾਣਾ ਮੰਡੀ ਦੇ ਵਿੱਚ। ਭੋਗ ਦੇ ਸਮੇਂ ਸੰਗਤਾਂ ਨੇ ਮੱਥਾ ਟੇਕਿਆ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਜੋ ਗੋਲਕ ਦੇ ਵਿੱਚ ਚੜ੍ਹਾਵਾ ਹੋਇਆਗਾ। ਸੋ ਉਹਦੇ ਸੰਬੰਧੀ ਬੇਨਤੀ ਆ ਭਾਈ ਨਗਰ ਦੇ ਕੁਝ ਪਤਵੰਤੇ ਸੱਜਣ ਵੀ ਭੋਗ ਤੇ ਖਰਚਾ ਜ਼ਿਆਦਾ ਆਉਣ ਕਰਕੇ ਉਹ ਮੱਥਾ ਟਿਕਾਈ ਵਾਲੇ ਪੈਸੇ ਮੰਗ ਰਹੇ ਹਨ।
ਹਾਲੇ ਤਾਂ ਇਹ ਆਡੀਓ ਹੀ ਸਾਹਮਣੇ ਆਈ ਸੀ, ਪਰ ਹੁਣ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਬਿਆਨ ਵੀ ਸਾਹਮਣੇ ਆ ਗਿਆ। ਸਾਰੀਆਂ ਪਰਤਾਂ ਖੋਲ੍ਹਦਿਆਂ ਕਿਹਾ ਗਿਆ ਕਿ ਕਿਸਾਨਾਂ ਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਹੀ ਇਹ ਅਨਾਉਂਸਮੈਂਟ ਹੋਈ।
ਉਹ ਆਡੀਓ ਹੈ ਕਿਹਦੀ ਹੈ, ਕੌਣ ਬੋਲ ਰਿਹਾ ਉਹਦੇ ਚ?
ਉਹ ਸਾਡਾ ਗ੍ਰੰਥੀ ਹੈ ਜੀ।
ਕੀ ਨਾਮ ਹੈ ਉਹਨਾਂ ਦਾ?
ਗੁਰਪ੍ਰੀਤ ਸਿੰਘ ਜੀ। ਅਸੀਂ ਲੱਖ ਰੁਪਏ ਪੁੱਛ।
ਕਿੰਨੇ ਦੀ ਮੰਗ ਕੀਤੀ ਗਈ ਸੀ ਤੁਹਾਡੇ ਤੋਂ?
ਇਲਜ਼ਾਮ ਲੱਗੇ ਤਾਂ PTC News ਦੀ ਟੀਮ ਨੇ Shubhkaran ਦੇ ਘਰਦਿਆਂ ਨਾਲ ਸੰਪਰਕ ਕੀਤਾ, ਜਿਸ 'ਚ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਜਾਂ ਸਾਡੇ ਨਾਲ ਸੰਬੰਧਿਤ ਕਿਸੇ ਵੀ ਜਥੇਬੰਦੀ ਨੇ ਕਿਸੇ ਵੀ ਕਿਸਮ ਦਾ ਕੋਈ ਪੈਸਾ ਨਹੀਂ ਮੰਗਿਆ। ਨਾਲ ਹੀ ਇਹ ਵੀ ਅਪੀਲ ਕੀਤੀ ਕਿ ਸਾਨੂੰ ਦੁੱਖਾਂ ਨਾਲ ਸਤਾਇਆਂ ਨੂੰ ਅਜਿਹੇ ਵਿਵਾਦਾਂ ਦੇ ਨਾਲ ਨਾ ਜੋੜਿਆ ਜਾਵੇ।
ਵੀ ਭੋਗ ਤੇ ਖਰਚਾ ਜ਼ਿਆਦਾ ਆਉਣ ਕਰਕੇ ਉਹ ਮੱਥਾ ਟਿਕਾਈ।
ਕੋਈ ਅਸੀਂ ਕੁਛ ਮੰਗਿਆ ਨਾ ਕੁਛ ਜਥੇਬੰਦੀ ਨਾਲ ਇਹਨਾਂ ਨੇ ਕੁਛ ਮੰਗਿਆ। ਸਾਡੇ Shubhkaran ਦਾ ਨਾਮ ਵਿੱਚ ਨਾ ਪਾਇਆ ਜਾਵੇ।
ਠੀਕ ਹੈ ਜੀ।
ਅਸੀਂ ਕੋਈ ਸੀ ਅਸੀਂ ਪਹਿਲਾਂ ਹੀ ਦੁਖੀ ਆਂਗੇ ਵੀ ਸਾਨੂੰ ਇਹ ਗੱਲ 'ਚ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਇਹਨਾਂ ਸਾਰੇ ਇਲਜ਼ਾਮ ਤਰਾਸ਼ੀਆਂ ਵਿਚਾਲੇ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਨਾਮ ਦੱਸੋ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਤਾਂ ਗੁਰਦੁਆਰਾ ਕਮੇਟੀ ਨੇ ਬੀਕੇਯੂ ਸਿੱਧੂ ਦੇ ਦੋ ਕਿਸਾਨਾਂ ਬਾਰੇ ਜਾਣਕਾਰੀ ਵੀ ਦਿੱਤੀ। ਦੱਸਿਆ ਗਿਆ ਕਿ ਇਸੇ ਪਿੰਡ ਦੇ ਹੀ ਉਹ ਨੌਜਵਾਨ ਨੇ ਜਿਨ੍ਹਾਂ ਨੇ ਪੈਸੇ ਮੰਗੇ ਸੀ।
ਅਸੀਂ ਜਿਹੜਾ ਬਕਾਇਦਾ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਈ ਤੁਸੀਂ ਲਿਖਤੀ ਜਿਹੜੀ ਸਾਨੂੰ ਸ਼ਿਕਾਇਤ ਦਿਓ, ਜਿਹੜੇ ਬੰਦਿਆਂ ਨੇ ਕੋਈ ਕੀਤਾ ਜਾਂ ਕੁਛ ਕਰਾਇਆ ਤਾਂ ਉਹਨਾਂ ਦੀ ਜ- ਅਸੀਂ ਪੜਤਾਲ ਕਰਕੇ ਉਹਨਾਂ ਤੇ ਅਸੀਂ ਕਾਰਵਾਈ ਕੀਤੀ ਜਾਵੇ।
ਉਹ ਤਾਂ ਸਾਡੇ ਪਿੰਡ ਦੇ ਮੁੰਡੇ ਸੀਗੇ ਜੀ ਦੋ।
ਅੱਛਾ, ਤੁਹਾਨੂੰ ਦੱਸਿਆ ਗਿਆ ਵੀ ਉਹ ਇਕਾਈ ਦੇ ਮੈਂਬਰ ਹੈਗੇ ਜਾਂ ਨਹੀਂ ਜੀ?
ਜਥੇਬੰਦੀ ਨਾਲ ਅਟੈਚ ਸੀ। ਹਾਂਜੀ, ਇਹਨਾਂ ਸਿੱਧੂਪੁਰ ਨਾਲ ਜਾ ਅਟੈਕ ਸੀ। ਹਾਂਜੀ, ਮੈਂਬਰ ਤਾਂ ਹੈਗੇ ਜੀ ਉਹਨਾਂ ਦੇ।
ਜਥੇਬੰਦੀ ਦੇ ਮੈਂਬਰ ਹੈਗੇ ਜਾਂ ਨਹੀਂ, ਦੱਸ।
ਇਹਨਾਂ ਨੂੰ ਸ਼ਿਕਾਇਤ ਦੱਸਤੀ ਵੀ ਉਹ ਜਿਹੜੇ ਦੋ ਬੰਦੇ ਸੀਗੇ ਉਹਨਾਂ ਦੇ ਵਿਚਾਰ ਵਟਾਂਦਰਾ ਹੋਇਆ ਸਾਡਾ ਵੀ ਉਹਨਾਂ ਨੂੰ ਦਸ ਪੈਸਾ ਤੋਂ ਆਹ ਮੰਗ ਕਰ ਰਹੇ ਸੀਗੇ।
ਇਹ ਇਹਨਾਂ ਨੇ ਸਾਥੋਂ ਦੋ ਦਿਨ ਲਏ ਵੀ ਅਸੀਂ ਕਾਰਵਾਈ ਕਰਾਂਗੇ ਇਹਨਾਂ 'ਤੇ।
Shubhkaran ਮੌਤ ਮਾਮਲੇ 'ਚ ਇੱਕ ਪਾਸੇ ਹਾਈ ਕੋਰਟ ਨੇ ਵੀ ਜਾਂਚ ਕਮੇਟੀ ਬਣਾਏ ਜਾਣ ਦੀ ਗੱਲ ਆਖੀ, ਪਰ ਦੂਜੇ ਪਾਸੇ ਉਹਨਾਂ ਦੇ ਪਿੰਡ ਦੇ ਗੁਰੂ ਘਰ ਵਾਲਿਆਂ ਵੱਲੋਂ ਇਲਜ਼ਾਮ, ਉਹ ਵੀ ਕਿਸਾਨ ਆਗੂਆਂ ਤੇ। ਇਹ ਵੀ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਪਿਛਲੇ ਅੰਦੋਲਨ ਤੋਂ ਬਾਅਦ ਵੀ ਫੰਡਾਂ 'ਚ ਘਪਲੇ ਦੇ ਇਲਜ਼ਾਮ ਸਾਹਮਣੇ ਆ ਰਹੇ ਸੀ, ਜਿਸ ਨੂੰ ਲੈ ਕੇ ਹੁਣ ਵੀ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋ ਰਹੀਆਂ ਨੇ। ਗੁਰਦੁਆਰਾ ਕਮੇਟੀ ਨੇ ਤਾਂ ਨਾਮ ਦੱਸ ਦਿੱਤਾ ਹੈ, ਹੁਣ ਵਾਰੀ ਹੈ ਜਥੇਬੰਦੀ ਸਿੱਧੂਪੁਰ ਦੀ, ਉਹ ਪੈਸੇ ਮੰਗਣ ਵਾਲਿਆਂ ਤੇ ਕੀ ਕਾਰਵਾਈ ਕਰਦੀ ਹੈ। ਇੱਕ ਪਾਸੇ ਨੌਜਵਾਨ ਕਿਸਾਨੀ ਅੰਦੋਲਨ ਦੇ ਲਈ ਜਾਨ ਵਾਰ ਗਿਆ, ਦੂਜੇ ਪਾਸੇ ਜਥੇਬੰਦੀ ਦੇ ਆਗੂ ਉਸ ਸ਼ਹੀਦ ਦੇ ਭੋਗ ਦੇ ਪੈਸੇ ਹੀ ਮੰਗੀ ਜਾ ਰਹੇ ਨੇ, ਜੋ ਕਿ ਵਾਕਈ 'ਚ ਹੀ ਜੇਕਰ ਸੱਚ ਹੈ ਤਾਂ ਇਹ ਸ਼ਰਮਨਾਕ ਗੱਲ ਹੈ। PTC News ਦੇ ਲਈ ਰਾਮਪੁਰਾ ਫੂਲ ਤੋਂ ਮਨੀਸ਼ ਗਰਗ ਦੀ ਰਿਪੋਰਟ।